ਜੈ ਭੀਮ, ਜੈ ਭਾਰਤ। ਬਾਬਾ ਜੀ, ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਹੱਕ ਜਿਨ੍ਹਾਂ ਦੇ ਆਪਣੇ, ਆਪੇ ਲੈਣਗੇ ਖੋਹ। ਹੱਕ ਜਿਨ੍ਹਾਂ ਦੇ ਆਪਣੇ, ਆਪੇ ਲੈਣਗੇ ਖੋਹ। ਅਸੀਂ ਨਹੀਂ ਡਰਦੇ ਕੁਰਕੀ ਤੋਂ, ਖਿੱਚ ਲਵਾਂਗੇ ਕੁਰਸੀ ਤੋਂ। ਅਸੀਂ ਨਹੀਂ ਡਰਦੇ ਕੁਰਕੀ ਤੋਂ, ਖਿੱਚ ਲਵਾਂਗੇ। ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਹੱਕ ਜਿਨ੍ਹਾਂ ਦੇ ਆਪਣੇ, ਆਪੇ ਲੈਣਗੇ ਖੋਹ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ 420। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ 420। ਹੇਰਾ ਫੇਰੀ ਨਹੀਂ ਚਲੇਗੀ। ਨਹੀਂ ਚਲੇਗੀ, ਨਹੀਂ ਚਲੇਗੀ। ਹੇਰਾ ਫੇਰੀ ਨਹੀਂ ਚਲੇਗੀ। ਨਹੀਂ ਚਲੇਗੀ, ਨਹੀਂ ਚਲੇਗੀ।
ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ।
ਸਰ, ਮੈਂ ਕੁਲਵੰਤ ਸਿੰਘ ਸੈਣੀ, ਸਰਪ੍ਰਸਤ ਮਿਊਨਿਸਪਲ ਮੁਲਾਜ਼ਮ ਐਕਸ਼ਨ ਕਮੇਟੀ ਪੰਜਾਬ। ਜੋ ਇਹ ਸਰਕਾਰ ਬਣੀ ਆਪ ਦੀ, ਜਿਸ ਦਿਨ ਤੋਂ ਬਣੀ ਆ ਇਹ, ਉਸ ਦਿਨ ਤੋਂ ਇਹਨੇ ਬੜੇ ਵਾਅਦੇ ਕੀਤੇ ਲੋਕਾਂ ਨਾਲ, ਲੇਕਿਨ ਕੋਈ ਵੀ ਵਾਅਦਾ ਪੂਰਾ ਨਹੀਂ ਨਿਭਾਇਆ। ਸਾਡੇ ਮੰਤਰੀ ਸਥਾਨਕ ਸਰਕਾਰਾਂ ਦੇ ਤਿੰਨ ਬਣੇ ਆ। ਪਹਿਲਾਂ ਇੰਦਰਵੀਰ ਸਿੰਘ ਜੀ ਬਣੇ ਸੀ, ਉਹਨਾਂ ਨਾਲ ਮੀਟਿੰਗ ਹੋਈ, ਉਹਨੇ ਕੁਛ ਨਹੀਂ ਕੀਤਾ। ਉਸ ਤੋਂ ਬਾਅਦ ਬਲਕਾਰ ਸਿੰਘ ਜੀ ਕਰਤਾਰਪੁਰ ਤੋਂ ਬਣੇ, ਉਹਨਾਂ ਨਾਲ ਮੀਟਿੰਗ ਹੋਈ, ਉਹਨੇ ਕੁਛ ਨਹੀਂ ਕੀਤਾ। ਉਹ ਤੋਂ ਬਾਅਦ ਸਾਡੇ ਹੁਸ਼ਿਆਰਪੁਰ ਦੇ ਰਵਜੋਤ ਸਿੰਘ ਜੀ, ਉਹਨਾਂ ਦੇ ਨਾਲ ਵੀ ਮੀਟਿੰਗ ਹੋਈ, ਲੇਕਿਨ ਉਹਨੇ ਵੀ ਕੁਛ ਨਹੀਂ ਕੀਤਾ। ਸੋ ਅਸੀਂ ਪੰਜਾਬ 'ਚ ਚਤਰ ਸਿੰਘ ਭਾਈ ਲੁਧਿਆਣੇ ਪਾਰਕ ਵਿੱਚ ਸਾਡਾ ਫੈਸਲਾ ਹੋਇਆ ਕਿ ਆਪਾਂ ਪੰਜਾਬ ਦੀ ਇੱਕ ਰੈਲੀ ਕਰੀਏ ਵੱਡੇ ਲੈਵਲ ਤੇ, ਔਰ ਕਰੀਏ ਹੁਸ਼ਿਆਰਪੁਰ, ਕਿਉਂਕਿ ਸਾਡੇ ਮੰਤਰੀ ਹੁਸ਼ਿਆਰਪੁਰ ਦੇ ਨੇ। ਸੋ ਅਸੀਂ ਉਹ ਰੈਲੀ 25 ਫਰਵਰੀ 2025 ਨੂੰ ਦਿਨ ਮੰਗਲਵਾਰ ਰੋਸ਼ਨ ਗਰਾਊਂਡ ਵਿਖੇ ਰੱਖੀ ਆ, ਜਿਹਦੇ ਵਿੱਚ ਪੂਰੇ ਪੰਜਾਬ 'ਚੋਂ ਸਾਰੇ ਲੋਕ ਆ ਰਹੇ ਨੇ ਔਰ ਇਹਨਾਂ ਦੇ ਜਿਹੜੇ ਕੀਤੇ ਕੰਮ ਆ, ਉਹਨਾਂ ਬਾਰੇ ਵੀ ਦੱਸਣਗੇ ਵੀ ਇਹਨੇ ਕੁਛ ਨਹੀਂ ਕੀਤਾ ਹੁਣ ਤਾਈਂ। ਕਿਹਾ ਬਹੁਤ ਕੁਛ ਆ, ਲੇਕਿਨ ਕੀਤਾ ਕੁਛ ਨਹੀਂ। ਸੋ ਇਹਦੇ ਨਾਲ ਹੀ ਇੱਕ ਹੋਰ ਗੱਲ ਕਿ ਜਿਹੜੇ ਲੋਕਲ ਦਫ਼ਤਰ ਨੇ, ਉਹਨਾਂ ਵਿੱਚ ਜਿਹੜੇ ਪੋਲੀਟੀਕਲ ਲੋਕ ਨੇ, ਉਹ ਬੜੇ ਪ੍ਰੈਸ਼ਰ ਦੇ ਨਾਲ ਅਫਸਰਾਂ ਨੂੰ ਪ੍ਰੈਸ਼ਰ ਦੇ ਵਿੱਚ ਰੱਖ ਕੇ ਉਹਨਾਂ ਕੋਲੋਂ ਕੰਮ ਕਰਾਉਂਦੇ ਨੇ। ਸੋ ਅਸੀਂ ਉਹਨਾਂ ਨੂੰ ਵੀ ਇਹ ਕਹਿਣਾ ਚਾਹੁੰਦੇ ਹਾਂ ਕਿ ਤੁਸੀਂ ਆਪਣੇ ਜਿਹੜਾ ਪੋਲੀਟੀਕਲ ਆ, ਆਪਣੇ ਲੈਵਲ ਤੱਕ ਠੀਕ ਰੱਖੋ, ਲੇਕਿਨ ਤੁਸੀਂ ਉਹਨੂੰ ਲਿਆ ਕੇ ਦਫ਼ਤਰਾਂ ਵਿੱਚ ਨਾ ਵਾੜੋ ਪੋਲੀਟੀਸ਼ੀਅਨ ਨੂੰ ਇੰਨਾ ਕਿ ਜਿਹੜਾ ਅਫਸਰ ਹੈ ਉਹ ਕੰਮ ਕਰਨ ਨੂੰ ਔਖਾ ਹੋ ਜਾਏ ਔਰ ਜਿਹੜੇ ਮੁਲਾਜ਼ਮ ਆ ਉਹ ਕੰਮ ਕਰਨ ਲਈ ਔਖਾ ਹੋ ਜਾਣ। ਸੋ ਰੈਲੀ ਅਸੀਂ ਵੱਡੇ ਲੈਵਲ ਤੇ ਕਰ ਰਹੇ ਹਾਂ। ਉਸ ਤੋਂ ਉਪਰੰਤ ਅਗਰ ਸਾਡੇ ਨਾਲ ਕਿਸੇ ਨੇ ਆ ਕੇ ਮੰਗ ਪੱਤਰ ਲੈ ਕੇ ਨਾ ਵੀ ਲਿਆ, ਕੁਝ ਵੀ ਕੀਤਾ, ਤਾਂ ਅਸੀਂ ਉਹ ਤੋਂ ਬਾਅਦ ਫਿਰ ਰੋਸ ਮਾਰਚ ਵੀ ਕਰਾਂਗੇ।